ਪਿਆਰਾ ਜਿਹਾ ਬੱਚਾ, ਹੁਣ ਉਹਦੀ ਪੜ੍ਹਾਈ ਛੁੱਟਦੀ ਜਾਂਦੀ ਹੈ। ਬੱਚਾ ਸਵੇਰੇ ਸਕੂਲ ਜਾਂਦਾ ਅਤੇ ਉਸ ਤੋਂ ਬਾਅਦ 'ਚੋਂ ਮੋਟਰਸਾਈਕਲਾਂ ਦੀ ਦੁਕਾਨ ਤੇ ਕੰਮ ਕਰਦਾ, ਜਿਹਦੇ ਨਾਲ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ। ਭਿੱਖੀਵਿੰਡ ਨੇੜੇ ਦਾ ਇਹ ਪਰਿਵਾਰ, ਜਿੱਥੇ ਦਾਦੀ ਪੋਤਾ ਇੱਕ ਕਮਰੇ ਦੇ ਵਿੱਚ ਰਹਿੰਦੇ ਆ। ਇਹਦਾ ਪਿਤਾ ਨਸ਼ੇ ਕਰਦਾ, ਜਿਹਦੇ ਕਰਕੇ ਹੋ ਸਕਦਾ ਬੱਚੇ ਨੂੰ ਮਾਰਦਾ ਝਿੜਕਦਾ ਵੀ ਹੋਵੇ। ਇਹਦੀ ਮਾਂ ਇਸੇ ਕਰਕੇ ਇਹਨਾਂ ਨੂੰ ਛੱਡ ਕੇ ਕਿਤੇ ਹੋਰ ਚਲੀ ਗਈ। ਹੁਣ ਦਾਦੀ ਪੋਤੇ ਨੇ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਵੀ ਪਾਈ ਹੋਈ ਆ। ਦਾਦੀ ਕਹਿੰਦੀ, ਜਦੋਂ ਮੈਨੂੰ ਪੈਨਸ਼ਨ ਆਉਂਦੀ ਹੈ ਤੇ ਮੈਂ ਮਾੜਾ ਮੋਟਾ ਸਮਾਨ ਲਿਆ ਕੇ ਪਾ ਲੈਂਦੀ ਆ, ਪਰ ਕਰਿਆਨੇ ਵਾਲਾ ਸਮਾਨ ਤਾਂ ਵਿਚਾਰਿਆਂ ਕੋਲੇ ਹੈ ਹੀ ਨਹੀਂ। ਇਹਨਾਂ ਦੇ ਹਾਲਾਤ ਘਰ ਦੇ ਬਹੁਤ ਮਾੜੇ ਆ। ਇਹਨਾਂ ਨੂੰ ਪੁੱਛਿਆ ਵੀ ਤੁਹਾਡੀ ਫਲੱਸ਼ ਬਾਥਰੂਮ ਕਿੱਥੇ ਆ? ਕਹਿੰਦੇ ਜੀ ਹੈ ਨਹੀਂ, ਤਾਏ ਜਾਂ ਚਾਚੇ ਘਰੇ ਫਲੱਸ਼ ਜਾਂਦੇ ਆ। ਜਦੋਂ ਕਮਰੇ ਅੰਦਰ ਝਾਤ ਮਾਰੀ ਤਾਂ ਕਮਰੇ ਵਿੱਚ ਨਾ ਤਾਂ ਕੋਈ ਬੈੱਡ ਤੇ ਨਾ ਹੀ ਕੋਈ ਮੰਜਾ ਚੱਜ ਦਾ। ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਜੇ ਕੋਈ ਵੀ ਗੁਰੂ ਪਿਆਰਾ ਇਹਨਾਂ ਦੇ ਕਮਰੇ ਦੀ ਛੱਤ ਬਦਲਣ ਦੇ ਵਿੱਚ, ਇਹਨਾਂ ਨੂੰ ਰਸੋਈ ਬਣਾ ਕੇ ਦੇਣ ਦੇ ਵਿੱਚ ਅਤੇ ਇਹਨਾਂ ਨੂੰ ਫਲੱਸ਼ ਬਾਥਰੂਮ ਬਣਾ ਕੇ ਦੇਣ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।